ਸਵੀਪਿੰਗ ਕਰਤੀ, door to door garbage collection ਕਰਤੀ, ਟਾਈਲਾਂ ਕਰਤੀਆਂ, end to end, wall to wall। ਲੋਕੀ ਕਹਿੰਦੇ ਨਾ ਚਿੱਟੀ ਕਮੀਜ਼ ਗੰਦੀ ਨਹੀਂ ਹੁੰਦੀ ਹਫ਼ਤਾ, ਮੈਂ ਬਣਾਤਾ ਉਹੋ ਜਿਹਾ ਹਲਕਾ। ਗੱਲ ਕਿਹੜੀ ਦੁਨੀਆ ਤੇ ਜੇ ਚੰਦਰਮੇ ਤੇ ਬੰਦਾ ਜਾ ਸਕਦਾ, ਕੰਮ ਧਰਤੀ ਤੇ ਕਿਹੜਾ ਨਹੀਂ ਹੋ ਸਕਦਾ? ਵਿਹਲੇ ਬੰਦੇ ਦੀ ਹਾਈ ਟੈਂਸ਼ਨ ਤਾਰਾਂ ਨਹੀਂ ਕਿਸੇ ਨੇ ਕਰਾਈਆਂ, ਕਰਾਤੀਆਂ ਸੇਵਕ ਨੇ, ਕਰਾਤੀਆਂ। ਟਾਈਲਾਂ ਹੁਣ ਵੀ ਲੱਗਦੀਆਂ ਪਈਆਂ, ਕਿਉਂ ਲੱਗਦੀਆਂ ਪਈਆਂ? ਕੈਪਟਨ ਸਾਹਿਬ ਨੇ ਛੱਡੀ ਤੇ ਵੇਵ ਸੀ ਕੈਪਟਨ ਸਾਹਿਬ, ਗੁਟਕਾ ਸਾਹਿਬ ਦੀ ਸਹੁੰ ਖਾਧੀ, ਨਾਲ ਦੀ ਨਾਲ ਐਮਪੀ ਬਣ ਕੇ ਲਾਟਰੀ ਨਿਕਲ ਆਈ। ਪਹਿਲੀ ਵਾਰੀ ਲੋਕਲ ਵਰਸਸ ਲੋਕਲ, ਕੰਮ ਵਰਸਸ ਹੈਗੀ ਆ ਜ਼ੀਰੋ। ਕੰਮ ਗਣਾਉਣ ਆਪਣਾ ਇੱਕ ਸਿੰਗਲ, ਇੱਕ ਸਿੰਗਲ। ਫੇਸਬੁੱਕ ਤੇ ਵੇਖ ਲਓ, ਹੁਣ ਤਾਂ ਹਕੀਕਤ ਦੱਸ ਵੀ ਇਹ ਕੰਮ ਮੈਂ ਕੀਤਾ। ਜਿਹੜੀ ਸੜਕ ਤੇ ਖਲੋਗੇ, ਅਨਿਲ ਜੋਸ਼ੀ ਨੇ ਬਣਾਈ, ਜਿਹੜੇ ਬਾਗ 'ਚ ਖਲੋਗੇ, ਅਨਿਲ ਜੋਸ਼ੀ ਨੇ ਕੀਤਾ, ਜਿੱਥੇ ਮਰਜ਼ੀ ਚੱਲ ਜਾਓਗੇ, ਅਨਿਲ ਜੋਸ਼ੀ ਨੇ ਬਣਾਇਆ। ਤਾਂ ਕੰਮ ਤੇ ਆਪ ਬੋਲੀ ਜਾਂਦਾ, ਲੋਕ ਬੋਲੀ ਜਾਂਦੇ ਆ। ਇਹ ਆਪਣਾ ਸਿੱਖਿਆ ਪਲੱਸ ਅੰਮ੍ਰਿਤਸਰ ਵਿਕਾਸ ਮੰਚ, ਇਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ ਸੀ। ਮੈਨੂੰ ਇੱਥੇ ਬੁਲਾਇਆ ਸੀ ਸ਼ਾਇਦ ਇਸੇ ਕਰਕੇ ਕਿ ਕੋਈ ਜਿਹੜੇ ਫੈਕਟ ਉਸ ਵੇਲੇ ਦੇ ਇਹਨਾਂ ਨੂੰ ਨਹੀਂ ਪਤਾ ਹੋਣਗੇ, ਉਹ ਮੈਂ ਦੱਸਾਂ। ਤੇ ਮੈਂ ਤੇ ਸਿਰਫ, ਬਾਕੀ ਤੇ ਸਾਰੀਆਂ ਗੱਲਾਂ ਇਹਨਾਂ ਨੇ ਕੀਤੀਆਂ, ਮੈਂ ਸਿਰਫ ਇੰਨੀ ਗੱਲ ਕੀਤੀ ਆ ਵੀ ਇਹ ਕਿਸ ਤਰ੍ਹਾਂ ਬਚਿਆ ਇਹ ਪ੍ਰੋਜੈਕਟ, ਕਿਉਂਕਿ ਬਾਕੀਆਂ ਦੀ ਤੇ ਡਿਮਾਂਡ ਸੀ, ਸਿੱਖਿਆ ਦੀ ਵੀ ਡਿਮਾਂਡ ਸੀ, ਇਹ 20 ਦਿਨ ਚ ਲੈਪਸ ਹੋਣ ਵਾਲਾ ਸੀ ਇਹ ਪ੍ਰੋਜੈਕਟ। ਤੇ ਇਹਨਾਂ ਨੇ ਵੀ ਆਪਣਾ ਸੰਪਰਕ ਕੀਤਾ, ਅੰਮ੍ਰਿਤਸਰ ਵਿਕਾਸ ਮੰਚ ਨੇ ਵੀ, ਤੇ ਮੈਂ ਉਹਦੇ ਤੇ ਸਟੈਂਡ ਲਿਆ। ਪੈਸਾ ਆਪਣੇ ਡਿਪਾਰਟਮੈਂਟ ਚੋਂ 25 ਕਰੋੜ ਇੰਪਰੂਵਮੈਂਟ ਟਰਸਟ ਤੇ 50 ਕਰੋੜ ਇੱਥੋਂ ਆਪਣਾ ਏਡੀਏ ਚੋਂ, ਜਿਹੜਾ ਅੰਮ੍ਰਿਤਸਰ ਦਾ ਹੀ ਪੈਸਾ ਸੀ, ਉਹ ਦੇ ਕੇ ਤੇ ਮੈਂ ਇਹ ਜਗ੍ਹਾ ਜਿਹੜੀ ਆ 60 ਏਕੜ ਲੈ ਕੇ ਦਿੱਤੀ ਤੇ ਇਹ ਪ੍ਰੋਜੈਕਟ ਬਚ ਪਾਇਆ। ਬਾਕੀ ਤੇ ਪ੍ਰੋਜੈਕਟ ਜਿਹੜਾ ਵਾ, ਉਹਦਾ ਬਾਅਦ ਦੇ ਵਿੱਚ ਜੋ ਮਕਸਦ ਸੀ ਉਹ ਨਹੀਂ ਪੂਰਾ ਹੋਇਆ, ਉਹ ਵੱਖਰੀ ਗੱਲ ਆ। ਉਹਦੇ ਵਾਸਤੇ ਐਫਰਟ ਕਰਨਾ ਬਾਕੀ ਆ। ਜੇ ਲੋਕੀ ਜ਼ਿੰਮੇਵਾਰੀ ਦਿੰਦੇ ਆ ਤੇ ਇਹਦਾ ਜਿਹੜਾ Centre of Excellence in Agriculture Entrepreneurship ਜਿਹੜਾ ਬਣਨਾ ਸੀ, ਮਤਲਬ ਨਵੀਂ ਟੈਕਨੀਕ ਦੇ ਨਾਲ ਫਸਲਾਂ, ਆਮਦਨ ਵਧਾਉਣ ਵਾਸਤੇ ਕਿਸ ਤਰ੍ਹਾਂ ਫਸਲਾਂ, ਡਿਵਰਸੀਫਿਕੇਸ਼ਨ, ਪ੍ਰੋਸੈਸਿੰਗ, ਰਿਸਰਚ ਹੁੰਦੀ ਆ ਇਹ, ਮਾਰਕੀਟਿੰਗ, ਇਹ ਸਾਰੀ ਰਿਸਰਚ, ਸਾਰੇ ਹੀ ਉਹ ਪ੍ਰੋਸੈਸ ਜਿਹੜਾ ਨਾ, ਇਹ ਚੀਜ਼ ਬਣਾਉਣੀ, ਆਪਣਾ ਐਗਰੀਕਲਚਰ ਤੋਂ ਆਪਣੀਆਂ ਸਬਜ਼ੀਆਂ ਪੈਦਾ ਕਰਨੀਆਂ, ਉਹਨਾਂ ਨੂੰ ਪ੍ਰੋਸੈਸ ਕਰਨਾ, ਉਹਦੀ ਮਾਰਕੀਟਿੰਗ, ਇਹ ਸਾਰਾ ਕੁਝ ਉਹਦੇ 'ਚ ਆ। ਤੇ ਡਿਵਰਸੀਫਿਕੇਸ਼ਨ ਵੀ ਅਸੀਂ ਪਾਣੀ ਕਿਸ ਤਰ੍ਹਾਂ ਬਚਾ ਸਕਦੇ ਹਾਂ ਝੋਨੇ ਤੋਂ, ਉਸ ਤੋਂ ਬਾਅਦ ਤੇ ਉਹਦੀ ਫਿਰ ਮਾਰਕੀਟਿੰਗ, ਸਾਰਾ ਇਹ ਮਕਸਦ ਪੂਰਾ ਨਹੀਂ ਹੋਇਆ। ਉੱਥੇ ਸੈਂਟਰ ਆਫ ਹੈਪੀਨੈਸ ਬਣਾਤਾ ਉਹਦੀ, ਜਦ ਕਿ ਪੰਜਾਬ ਜਿਹੜਾ ਵਾ ਉਹ ਐਗਰੀਕਲਚਰ ਸਟੇਟ ਆ, ਇਹਦੀ ਜ਼ਰੂਰਤ ਹੈ ਜਿਹੜੀ ਐਗਰੀਕਲਚਰ ਬੇਸਡ ਕੰਮਾਂ ਵਾਸਤੇ ਆ। ਹੈਂ?
ਪਰ ਉਹ ਐਮਪੀ ਸੁਰਜੀਤ ਔਜਲਾ ਕਹਿ ਰਹੇ ਨੇ ਕਿ ਮੈਂ ਬਚਾਇਆ ਜੀ ਇਹਨੂੰ, ਕਿਉਂਕਿ ਇਹ ਜਾ
ਕਾਹਦੇ ਨਾਲ ਦੱਸੇ ਨਾ, ਮੈਂ ਤੇ ਦੱਸਤਾ ਤੇ ਮੈਂ ਪੈਸੇ ਕਿੱਥੋਂ ਦਿੱਤੇ ਆ ਤੇ ਕਿਸ ਤਰ੍ਹਾਂ ਆਇਆ। ਉਹ ਨਿਊਜ਼ ਉਦੋਂ ਦੀਆਂ ਵਾ, ਮੈਂ ਕੋਈ ਹੁਣ ਥੋੜ੍ਹੀ ਲਵਾਈਆਂ, ਉਦੋਂ ਦੀਆਂ ਨਿਊਜ਼ ਆ ਸਾਰੀਆਂ।
ਇਹ ਖਬਰਾਂ ਇਹ ਉਦੋਂ ਦੀਆਂ ਹੈ ਨਾ, ਇਹ ਫੋਟੋਆਂ ਉਦੋਂ ਦੀਆਂ, ਇਹ ਉਦਘਾਟਨ ਨੀਂਹ ਪੱਥਰ ਪੂਜਾ ਇਹਨਾਂ ਕਿ ਮੇਰੇ ਕੋਲ ਇਸ ਕਰਕੇ ਕਰਾਈ। ਇਹ ਸਾਰਾ ਇਹ ਵੇਖੋ।
ਕਿਸ ਬੇਸ ਤੇ ਕਹਿ ਰਹੇ ਨੇ? ਬਟ ਮੈਂ ਸਮਝਣਾ ਜੀ, ਪਰ
ਇਹ ਉਦੋਂ ਦੀਆਂ ਵਾ ਹਨਾ। ਸਾਂਸਦ ਹੁਣ ਵਿਚਾਰੇ ਹੁਣ ਵਿੱਚ ਕ੍ਰੈਡਿਟ ਚੁੱਭੀ ਦੀ ਕੋਸ਼ਿਸ਼ 'ਚ ਹੈ, ਪਰ ਬੰਦਾ ਤੇ ਬੈਠਾ ਜੀਂਦਾ ਜਾਗਦਾ ਨਾ ਸਾਹਮਣੇ। ਤੇ ਹੁਣ ਗੱਲ ਇਹ ਆ ਵੀ ਝੂਠ ਤੇ ਉਦੋਂ ਚੱਲੇ ਜਦੋਂ ਬੰਦਾ ਕਿਤੇ ਪਰਾਂ ਹੋਰਾਂ ਚੱਲ ਜੇ।
ਪਰ ਜੋਸ਼ੀ ਸਾਹਿਬ, ਜੋ ਇਸ ਲਈ ਆਈਆਈਐਮ ਦੇ ਹਾਲਾਤ ਬਣੇ ਹੋਏ ਆ ਕਿ ਸਟੇਟ ਗਵਰਨਮੈਂਟ ਦੇ ਕੀ ਰੋਲ ਹੈਗਾ, ਕਿਉਂਕਿ ਸੈਂਟਰ ਗਵਰਨਮੈਂਟ ਨੇ ਕੋਈ ਪ੍ਰੋਜੈਕਟ ਲਿਆਂਦੀ ਹੈ, ਲੇਕਿਨ 2014 2019 ਦੇ ਵਿੱਚ ਹਾਰਨ ਤੋਂ ਬਾਅਦ ਕੀ ਉਹਦੇ ਵਿੱਚ ਧਿਆਨ?
ਸਟੇਟ ਗਵਰਨਮੈਂਟ ਦਾ ਉਹੀ ਰੋਲ ਹੈ ਜਿਹੜਾ ਮੇਰਾ ਰਿਹਾ। ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਹੈ, ਬਿਲਡਿੰਗਾਂ ਬਣਦੀਆਂ ਪਈਆਂ, ਉਹਦਾ ਜੇ ਮਕਸਦ ਨਹੀਂ ਪੂਰਾ ਹੋ ਰਿਹਾ, ਉਹਦਾ ਸੈਂਟਰ ਜਿਹੜੀ ਸਰਕਾਰ ਆ ਉਹਨੂੰ ਵੀ ਉਹਦਾ ਸੰਗਿਆਨ ਲੈਣਾ ਚਾਹੀਦਾ ਤੇ ਜਿਹੜਾ ਐਮਪੀ ਸੀਗਾ ਉਹਨੂੰ ਵੀ ਅਵੇਅਰ ਰਹਿਣਾ ਚਾਹੀਦਾ ਹੈ ਵੀ ਜਿਹੜਾ ਮਕਸਦ ਇਹਦਾ ਜੇ ਨਹੀਂ ਪੂਰਾ ਹੋ ਰਿਹਾ, ਉਂਝ ਹੀ ਕ੍ਰੈਡਿਟ। ਯੂਰਪ ਗਿਆ ਨਾ, ਜੋ ਕਨਸੈਪਟ ਵੇਖਿਆ ਤੇ ਕਰਤਾ ਸਭ ਕੁਝ, ਮਕੈਨੀਕਲ ਸਵੀਪਿੰਗ ਕਰਤੀ, door to door garbage collection ਕਰਤੀ, ਟਾਈਲਾਂ ਕਰਤੀਆਂ, end to end, wall to wall। ਲੋਕੀ ਕਹਿੰਦੇ ਨਾ ਚਿੱਟੀ ਕਮੀਜ਼ ਗੰਦੀ ਨਹੀਂ ਹੁੰਦੀ ਹਫਤਾ, ਮੈਂ ਬਣਾਤਾ ਹੋ ਜਿਹਾ ਹਲਕਾ। ਬਾਗ ਬਗੀਚੇ ਦੂਰ ਵੇਖਣ ਤੱਕ ਇੱਕ ਕਾਗਜ਼ ਨੈਪਕਿਨ ਨਹੀਂ ਲੱਭਦਾ। ਇਹ ਤੁਸੀਂ ਜਿਹੜੀ ਪੜ੍ਹ ਕੇ ਆਉਂਦੇ ਨਾ ਗੱਲਾਂ, ਉਹ ਪੜ੍ਹ
ਤੁਸੀਂ ਆਪਣੇ ਹਲਕੇ ਦੇ ਵਿੱਚ ਜਿਹੜਾ ਨਾਲਾ ਪੈਂਦਾ ਸੀ, ਉਹ ਕਵਰ ਕਰ ਦਿੱਤਾ ਹੈ, ਤੇ ਉਹਦੇ ਕੋਲੋਂ ਕਿਉਂ ਨਹੀਂ ਕਵਰ ਹੋਇਆ ਜੀ?
ਉਹਨੂੰ ਪੁੱਛੋ ਨਾ ਜਾ ਕੇ ਜਿਹੜਾ ਗੰਦ ਚੜਾਈ ਜਾਂਦਾ।
ਤੁਸੀਂ ਕੀ ਮੰਨਦੇ ਤੁਸੀਂ ਕੀ ਮੰਨਦੇ, ਹੋ ਸਕਦਾ ਸੀ ਕਵਰ ਇਹ ਜਿਹੜਾ ਨਹੀਂ ਕਰ ਪਾਇਆ?
ਦੇਖੋ, ਗੱਲ ਕਿਹੜੀ ਦੁਨੀਆ ਦੇ, ਜੇ ਚੰਦਰਮੇ ਤੇ ਬੰਦਾ ਜਾ ਸਕਦਾ, ਕੰਮ ਧਰਤੀ ਤੇ ਕਿਹੜਾ ਨਹੀਂ ਹੋ ਸਕਦਾ? ਮੈਨੂੰ ਅੱਜ ਤੱਕ ਕੋਈ ਪੋਲੀਟੀਕਲ ਵਿਹਲਿਆ ਬੰਦੇ ਦੀ ਹਾਈ ਟੈਂਸ਼ਨ ਤਾਰਾਂ ਨਹੀਂ ਕਿਸੇ ਨੇ ਕਰਾਈਆਂ, ਕਰਾਤੀਆਂ ਸੇਵਕ ਨੇ ਕਰਾਤੀਆਂ। ਟਾਈਲਾਂ ਹੁਣ ਵੀ ਲੱਗਦੀਆਂ ਪਈਆਂ, ਕਿਉਂ ਲੱਗਦੀਆਂ ਪਈਆਂ?
ਮੌਕਾ ਮਿਲੇਗਾ ਤੇ ਗੰਦਾ ਨਾਲਾ ਕਵਰ ਹੋਏਗਾ ਜੀ?
ਬਿਲਕੁਲ, ਮੌਕਾ ਮਿਲੂਗਾ, ਸਭ ਕੁਝ ਕਰਾਂਗੇ A to Z। ਇਹ ਸਮਾਰਟ ਸਿਟੀ ਆ, ਇੱਥੇ ਗੰਦ ਦੀ, ਬੋ ਦੀ, ਇੱਥੇ ਲੋਕਾਂ ਦੀਆਂ ਬਿਮਾਰੀਆਂ ਦੀ ਕੋਈ ਜਗ੍ਹਾ ਨਹੀਂ। ਸਮਾਰਟ ਸਿਟੀ ਸਾਰਾ ਕੁਝ ਹੋਣ ਵਾਲਾ ਵਾ, ਹੈ ਹੋਇਆ ਕੀ ਹੈ, ਜੋ ਅਸੀਂ ਬਣਾਇਆ ਸੀ ਸਾਰਾ ਬਰਬਾਦ ਕਰਤਾ।
ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ, ਪ੍ਰਾਇਓਰਟੀ ਕਿਹੜੀ ਰਹੇਗੀ?
ਤੁਸੀਂ ਪੁੱਛੋ ਕਿਹੜਾ ਕੰਮ, ਉਹ ਕਹੋ, ਦੱਸਦਾ ਤੁਹਾਨੂੰ ਕਿਹੜਾ ਕਿਹੜਾ। IT city ਬਣਾਵਾਂਗੇ ਇਹਨੂੰ, ਮੈਡੀਕਲ ਟੂਰਿਜ਼ਮ ਲੈ ਕੇ ਆਵਾਂਗੇ, ਸਪੋਰਟਸ ਟੂਰਿਜ਼ਮ ਲੈ ਕੇ ਆਵਾਂਗੇ। ਸਮਾਰਟ ਸਿਟੀ ਐਸ ਸੇਵਕ ਨੇ ਡਿਕਲੇਅਰ ਕਰਾਇਆ। ਸਮਾਰਟ ਸਿਟੀ 'ਚ ਅਰਬਾਂ ਰੁਪਈਆ ਉਹ ਨਹੀਂ ਲਿਆਂਦੇ ਗਏ, ਨਹੀਂ ਕੁਝ ਹੋ ਪਾਇਆ।
ਲੇਕਿਨ ਜੋਸ਼ੀ ਸਾਹਿਬ,
11,000 ਕਰੋੜ ਰੁਪਈਆ ਸੀ, 1100 ਕਰੋੜ ਰੁਪਈਆ ਲੈਪਸ ਹੋਇਆ ਵਾਪਸ ਗਿਆ
ਢੱਕੇ ਜਾ ਸਕਦੇ।
ਹਾਂਜੀ।
ਕਹਿੰਦੇ ਦਿਲ ਦੇ ਨਾਲੇ ਨਹੀਂ ਢੱਕੇ ਜਾ ਸਕਦੇ, ਗੰਦੇ ਨਾਲੇ ਦੇ ਢੱਕੇ ਜਾ ਸਕਦੇ ਨੇ, ਗੁਰਜੀਤ ਸਿੰਘ ਔਜਲਾ।
ਦਿਲ ਦੇ ਨਾਲ?
ਹਾਂਜੀ, ਕਹਿੰਦੇ ਕਿ ਗੰਦਗੀ, ਉਹ ਗੁਰਜੀਤ ਸਿੰਘ ਔਜਲਾ ਹੋਣਾਂ ਵੱਲੋਂ ਤੁਹਾਡੇ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਵੀ ਗੰਦਾ ਨਾਲਾ ਨਹੀਂ ਢੱਕਿਆ ਗਿਆ, ਉਹ ਕਹਿੰਦਾ ਇਹ ਢੱਕੇ ਜਾ ਸਕਦੇ, ਲੇਕਿਨ ਗੰਦ ਜਿਹੜਾ ਦਿਲ 'ਚ ਆ ਉਹ ਨਹੀਂ ਢੱਕਿਆ ਜਾ ਸਕਦਾ।
ਇਹ ਕੀ ਮਤਲਬ? ਹਲਕੀਆਂ ਗੱਲਾਂ ਤੇ ਆ ਗਏ, ਫਿਰ ਜਵਾਬ ਦੇਣ ਕੰਮ ਦਾ। ਮੈਂ ਤੇ ਆਖਿਆ ਪਹਿਲੀ ਵਾਰੀ local versus local, lottery MP ਹੈ, ਲਾਟਰੀ ਐਮਪੀ। ਪਹਿਲੀ ਵਾਰੀ ਲਾਟਰੀ ਨਿਕਲੀ ਜਦੋਂ ਕੈਪਟਨ ਸਾਹਿਬ ਨੇ ਛੱਡੀ ਤੇ ਵੇਵ ਸੀ ਕੈਪਟਨ ਸਾਹਿਬ, ਗੁਟਕਾ ਸਾਹਿਬ ਦੀ ਸਹੁੰ ਖਾਧੀ, ਨਾਲ ਦੀ ਨਾਲ ਐਮਪੀ ਬਣ ਕੇ ਲਾਟਰੀ ਨਿਕਲ ਆਈ। ਦੂਜੀ ਵਾਰੀ ਬਾਹਰੋਂ ਆ ਗਏ ਪੁਰੀ ਸਾਹਿਬ, ਫਿਰ ਲਾਟਰੀ ਨਿਕਲ ਆਈ। ਪਹਿਲੀ ਵਾਰੀ ਲੋਕਲ ਵਰਸਸ ਲੋਕਲ, ਕੰਮ ਵਰਸਸ ਹੈ ਕੀ ਹੈ, ਕੀ ਹੈ ਭਲਾ? ਜ਼ੀਰੋ।
ਕੰਮ ਗਿਣਾਉਣ ਆਪਣਾ ਇੱਕ ਸਿੰਗਲ, ਇੱਕ ਸਿੰਗਲ ਕਿਹਾ। ਇਹ ਆਂਦੇ ਆ ਮੇਰੇ ਕੰਮ ਜੀ, ਮੇਰੀ ਪ੍ਰੋਫਾਈਲ ਤੇ ਵੇਖ ਲਓ, ਫੇਸਬੁੱਕ ਤੇ ਵੇਖ ਲਓ। ਉਹਨਾਂ ਕੀ ਕਹਿੰਦਾ ਦੱਸ ਵੀ ਇਹ ਕੰਮ ਮੈਂ ਕੀਤਾ। ਜਿਹੜੀ ਸੜਕ ਤੇ ਖਲੋਗੇ, ਅਨਿਲ ਜੋਸ਼ੀ ਨੇ ਬਣਾਈ, ਜਿਹੜੇ ਬਾਗ 'ਚ ਖਲੋਗੇ, ਅਨਿਲ ਜੋਸ਼ੀ ਨੇ ਕੀਤਾ, ਜਿੱਥੇ ਮਰਜ਼ੀ ਚੱਲ ਜਾਓਗੇ, ਅਨਿਲ ਜੋਸ਼ੀ ਨੇ ਬਣਾਇਆ। ਤਾਂ ਕੰਮ ਤੇ ਆਪ ਬੋਲੀ ਜਾਂਦਾ, ਲੋਕ ਬੋਲੀ ਜਾਂਦੇ ਆ, ਮੈਨੂੰ ਤਾਂ ਲੋੜ ਨਹੀਂ ਪੈਂਦੀ ਬੋਲਣ ਦੀ।
ਧੰਨਵਾਦ।